ਪੰਜ ਤੇ ਬਾਕੀ ਕਰਾਉਣੇ ਦੀਪ ਬਾਈ ਨਾਲ ਗੱਲਬਾਤ। ਹਾਂਜੀ ਦੀਪ ਬਾਈ, ਵਧੀਆ।
ਕੀ ਹਾਲ ਆ ਹੁਣ? ਹੋ ਠੀਕ ਠਾਕ ਬਾਈ, ਵਧੀਆ ਸਾਰੇ, ਚੜ੍ਹਦੀ ਕਲਾ ਬਾਈ।
ਕੋਈ
ਅੱਜ ਬੁੱਧਵਾਰ ਦੀ ਮੰਡੀ ਆ ਬਾਈ, ਆਪਾਂ ਟਰੈਕਟਰ ਲਿਆਏ ਆ ਮੰਡੀ ਤੇ। ਅੱਜ ਕੁਛ ਕੁ ਟਰੈਕਟਰ ਹੈਗੇ ਆਪਣੇ ਘਰ ਵਾਲੇ ਜਿਹੜੇ ਵੀਡੀਓ 'ਚ ਪਹਿਲਾਂ ਵੀ ਆ ਚੁੱਕੇ ਆ ਬਾਈ, ਤੇ ਕੁਛ ਕੁ ਦਿਖਾਵਾਂਗੇ ਤੁਹਾਨੂੰ ਨਵੇਂ। ਤੇ ਵੀਡੀਓ ਦੇ ਬਾਈ ਅੰਤ ਤੱਕ ਬਣੇ ਰਹੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਬਾਈ।
ਠੀਕ ਠੀਕ
ਕਮੈਂਟਾਂ 'ਚ ਹਾਜ਼ਰੀ ਜ਼ਰੂਰ ਲਵਾਇਓ ਵੀ ਕਿੱਥੋਂ ਕਿੱਥੋਂ ਦੇ ਵੀਰ ਆਪਾਂ ਨੂੰ ਦੇਖਦੇ ਆ ਬਾਈ।
ਠੀਕ।
ਠੀਕ ਆ ਬਾਈ, ਧੰਨਵਾਦ। ਆਪਾਂ ਵੀਡੀਓ ਕਰਦੇ ਆ ਸਟਾਰਟ। ਆ ਜਾ ਉਰੇ।
ਪਹਿਲਾਂ ਗਈ।
ਉਸਨੇ ਦਸ ਮਾਡਲ ਟਰੈਕਟਰ ਆ ਸਵਰਾਜ ਬਾਈ।
ਠੀਕ
ਠੀਕ ਆ ਬਾਈ, ਤੇਰਾਂ ਛੇ ਦੇ ਟਾਇਰ ਆ ਬਾਈ ਇਹਦੇ ਮਗਰਲੇ ਤੇਰਾਂ ਵਾਲੇ।
ਠੀਕ
ਸੀਟ ਦੇ ਹੈਗੇ ਅੱਸੀ ਪੈਸੇ ਦੇ, ਮੂਹਰਲੇ ਹੈਗੇ ਐਮ ਆਰ ਐਫ ਦੇ, ਅੱਧੇ ਟਾਇਰ ਆਮ ਨਾ ਬਾਈ।
ਠੀਕ
ਸਾਰਾ ਰੀਜਨਲ ਟਰੈਕਟਰ, ਕੱਲੇ ਮਗਰਾੜਾਂ ਦੇ ਟਰੈਕਟਰ ਦੇ ਪੇਂਟ ਹੋਇਆਗਾ।
ਠੀਕ ਹੈ
ਠੀਕ ਆ ਜੀ, ਗੇਅਰ ਇੰਜਨ ਦਾ ਬਾਈ ਰੁਪਈਏ ਦਾ ਰੁਪਈਆ ਚਾਹੇ ਵਾਹ ਕੇ ਲੈ ਜਾਓ। ਦਸ ਮਾਡਲ ਟਰੈਕਟਰ ਆ ਬਾਈ।
ਠੀਕ ਹੈ, ਬਾਹਰ ਕੇ ਲੈ ਜੀ। ਤੇ
ਬੈਂਪਰ ਬੰਪਰ ਦਿਖਾਓ ਸਾਨੂੰ ਮਾੜਾ ਜਿਹਾ, ਕਿੱਡਾ ਚੰਗਾ ਲੱਗਿਆ ਟਰੈਕਟਰ ਦੇ।
ਠੀਕ ਹੈ, ਤੇ ਦਸ ਮਾਡਲ ਆ ਗਿਆ ਹੈ, ਐਚ ਆਰ ਨੰਬਰ ਹੀ ਹੈ ਨਾ?
ਤੇ ਟਰੈਕਟਰ ਰੇਟ ਚੈੱਕ ਕਰਾ ਦੇ ਮਾੜਾ ਜਿਹਾ। ਨੰਬਰ ਹਰਿਆਣਾ ਉਹ ਸੁਣੇ, ਐਸੀ ਰੇਟ ਤੇ ਚੱਲੂ ਬਾਈ ਜੀ।
ਠੀਕ ਠੀਕ। ਤੇ ਦੋ ਲੱਖ ਪਚਾਸੀ ਹਜ਼ਾਰ।
ਰੇਟ ਚੈੱਕ ਕਰਾ ਦੇ। ਦੋ ਲੱਖ ਪਚਾਸੀ ਹਜ਼ਾਰ ਹੋ ਗਿਆ ਹੁਣ ਟਰੈਕਟਰ ਦਾ ਰੇਟ। ਟਰੈਕਟਰ ਦਾ ਜੈਸਨੋ ਵਾਲਾ ਰੇਟ ਹੀ ਬੋਲਾਂਗੇ ਬਾਈ ਆਪਾਂ, ਤੇ ਘਟਾਇਓ ਨਾ ਵੀਰ ਬਣ ਕੇ।
ਕਿੰਨਾ?
ਦੋ ਲੱਖ ਤੇ ਤੀਹ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਦੋ ਹਜ਼ਾਰ ਦਸ ਮਾਡਲ ਸਵਰਾਜ ਆਪਾਂ।
ਠੀਕ ਹੈ, ਦੋ ਲੱਖ ਤੀਹ ਹਜ਼ਾਰ ਦਾ ਲੈ ਜਾਓ ਮਿੱਤਰੋ,
ਤੇ ਚਾਬੀ ਨਾਲ ਹਜ਼ਾਰ ਰੁਪਏ ਛੋੜ ਹੀ ਛੋੜ ਹੈਗੀ ਹੈਗੀ ਆ ਯਾਰ, ਕੋਈ ਕਮਿਸ਼ਨ ਨਹੀਂ ਜਿਹੜਾ ਘਰੇ ਆਊ ਬਾਈ।
ਹਜ਼ਾਰ ਰੁਪਏ ਚਾਬੀ ਨਾਲ ਛੋੜ ਹੈ।
ਹਾਂ, ਤੇ ਅੱਗੇ ਦਿਖਾ ਦੇ ਬਾਈ ਟਰੈਕਟਰ ਤੂੰ ਆਪਣਾ ਸੋਨਾਲੀਕਾ ਦੋ ਹਜ਼ਾਰ ਅੱਠ ਮਾਡਲ ਟਰੈਕਟਰ ਆ।
ਸੋਨਾਲੀਕਾ।
ਹੋ ਸੁਣ ਇੱਕ ਗੱਲ, ਇੱਧਰ ਲਿਆ ਕੈਮਰਾ ਮਾੜਾ ਜਿਹਾ।
ਠੀਕ ਆ,
ਸਾਰਾ ਨਾ ਰੀਜਨਲ ਪਿਆ ਟਰੈਕਟਰ ਇਹ A to Z।
ਠੀਕ ਹੈ,
ਜਿਵੇਂ ਖੇੜੀ ਵਾਲੇ ਬਾਬੇ ਦੇ ਘੋੜੇ ਦੇ ਮਗਰ ਨਹੀਂ ਉਹ ਉੱਥੇ ਜਦੋਂ ਮੰਡੀ 'ਚ ਵੜਦਾ ਇਕੱਠ ਲੱਗ ਜਾਂਦਾ, ਉਹ ਕੰਮ ਆ। ਜਦੋਂ ਟਰੈਕਟਰ ਮੰਡੀ 'ਚ ਵੜ ਜਾਂਦਾ ਨਾ, ਜਦੋਂ ਵਾਲਾ ਅੱਠ ਮਾਡਲ ਭਰਿਆ ਦੇਖਦਾਗਾ ਤਾਂ ਚਾਰ ਸਵੇਰੇ ਗੇੜਾ ਦਿੰਦਾ ਵੀ ਸਮਾਂ ਕਿਵੇਂ ਪਿਆ ਇਹ।
ਠੀਕ
ਸ਼ੋਅ ਇਹਦੀ ਲਾ ਕੇ ਰੱਖੀ ਹੋਈ ਸੀ ਬਾਈ। ਇਹ ਫਸਟ ਓਨਰ ਦਾ, ਪਹਿਲੇ ਮਾਲਕ ਤੋਂ ਆਇਆ ਹੁਸਨ ਇਹ।
ਠੀਕ ਹੈ। ਫਸਟ ਮਾਰਚ ਤੋਂ ਆਇਆ।
ਮਗਰਾੜਾਂ ਦਾ ਪੇਂਟ ਹੋਇਆ ਬਾਈ ਜਾਂ ਹਲਕਾ ਫੁਲਕਾ ਰਿੰਬਾਂ ਦਾ ਹੋਇਆ।
ਠੀਕ,
ਟਾਇਰ ਮਗਰ ਲੈ ਗਿਆ ਅੱਸੀ ਪਚਾਸੀ ਪੈਸੇ ਗੁੱਡਈਅਰ ਬੱਜਰਾ ਦੇ।
ਅੱਸੀ ਪਚਾਸੀ ਪੈਸੇ ਆ ਗਏ ਮਗਲੇ ਟਾਇਰ।
ਹਾਂ, ਛਿਆਲੀ ਹਜ਼ਾਰ ਦੀ ਜੋੜੀ ਆ ਬਾਈ ਨਵੀਂ ਇਹ ਟਾਇਰਾਂ ਦੀ।
ਠੀਕ,
ਠੀਕ ਆ, ਤੇ ਮੂਹਰਲੇ ਟਾਇਰ ਆ ਜੇਕੇ ਦੇ।
ਮੂਹਰੇ ਆ ਗਈ ਜੇ ਕੇ।
ਮੂਹਰਲੇ ਟਾਇਰਾਂ ਦਾ ਬਿੱਲ ਬਾਈ ਆਪਾਂ ਜਿਹੜਾ ਮਾਲਕ ਟਰੈਕਟਰ ਖਰੀਦੂਗਾ ਉਹਦੇ ਨਾਂ ਤੇ ਟਰੈਕਟਰ ਦਾ ਬਿੱਲ ਕਟਵਾ ਦਾਂਗੇ ਬਾਈ ਆਪਾਂ।
ਠੀਕ,
ਠੀਕ ਆ ਜੀ, ਤੇ ਰੇਟ ਚੈੱਕ ਕਰਾ ਦੇ ਹੁਣ ਕਿਹੜਾ।
ਦੋ ਲੱਖ ਪਚਾਨਵੇਂ ਹਜ਼ਾਰ।
ਦੋ ਲੱਖ ਤੇ ਪਚਾਨਵੇਂ ਹਜ਼ਾਰ ਬਾਈ। ਹੁਣ ਇਹ ਨਾ ਕਹਿੰਦੇ ਬਾਈ ਰੇਟ ਵੱਧ ਮੰਗੀ ਜਾਂਦੇ ਆ, ਕੋਈ ਚੀਜ਼ ਤਾਂ ਮੰਗਾਂਗੇ ਬਾਈ।
ਠੀਕ
ਜੇ ਵੱਧ ਲੱਗਦਾਗਾ ਸੌਦਾ ਦੱਸ ਦੂ ਯਾਰ ਤੁਹਾਨੂੰ ਵੀ ਇੰਨੇ ਦਾ ਹੋਇਆ, ਨਫਾ ਦੇ ਕੇ ਰੇਟ ਲੈ ਜਾਓ।
ਠੀਕ,
ਦੋ ਲੱਖ ਪਚਾਨਵੇਂ ਹਜ਼ਾਰ ਹੋ ਗਿਆ ਰੇਟ ਟਰੈਕਟਰ ਦਾ, ਟਰੈਕਟਰ ਦੇ ਦਾਂਗੇ ਆਪਾਂ ਢਾਈ ਲੱਖ ਦਾ ਬਾਈ।
ਪੂਰੇ ਢਾਈ ਲੱਖ ਦਾ ਲੈ ਜਾਓ ਮਿੱਤਰੋ।
ਹਾਂ, ਆ ਜਾ ਉਰੇ ਹੁਣ ਤੇਰਾ।
ਮਹਿੰਦਰਾ ਦੋ ਸੌ ਪੈਂਹਠ ਤੇ
ਨਾ ਨਾ ਆ ਜਾ ਉਰੇ ਆ ਜਾ।
ਸਵਰਾਜ ਸੱਤ ਸੌ ਪੈਂਤੀ।
ਸਵਰਾਜ ਸੱਤ ਸੌ ਪੈਂਤੀ ਸਤਾਨਵੇਂ ਮਾਡਲ ਆ ਉਸਨੇ, ਪੰਜਾਬ ਨੰਬਰ ਆ ਗਿਆ ਬਾਈ ਇਹ।
ਠੀਕ, ਪੰਜਾਬ ਨੰਬਰ ਆ ਗਿਆ।
ਤੇ ਬਾਹਰ ਪੰਪ ਚ ਆ ਗਿਆ ਉਸਨੇ। ਜਿੰਨਾ ਵੀ ਹੈਗਾ ਰੀਜਨਲ ਟਾਇਰ ਹੈਗਾ ਟਰੈਕਟਰ ਦੇ ਪੈਂਤੀ ਚਾਲੀ ਪੈਸੇ ਸੀਐਟ ਦੇ।
ਠੀਕ ਹੈ, ਪੈਂਤੀ ਚਾਲੀ ਪੈਸੇ ਆ ਗਏ ਨੇ।
ਕੰਮ ਵਾਲਾ ਟਰੈਕਟਰ ਆ ਬਾਈ, ਵਧੀਆ ਆਸ਼ੇ ਦੇ ਮੁੱਲ ਦਾ ਇਹ। ਬੈਂਪਰ ਬੰਪਰ ਵਧੀਆ ਲੱਗਿਆ ਉਸ ਜਮਾ।
ਠੀਕ ਹੈ, ਪੂਰਾ ਓਰੀਜਨਲ ਟਰੈਕਟਰ ਆ। ਠੀਕ,
ਤੇ ਰੇਟ ਚੈੱਕ ਕਰਾ ਦੇ ਮਾੜਾ ਜਿਹਾ ਕਰਾ। ਹੁਣ
ਰੇਟ ਹੈਗਾ ਇੱਕ ਲੱਖ ਚਾਲੀ ਹਜ਼ਾਰ।
ਇੱਕ ਲੱਖ ਚਾਲੀ ਹਜ਼ਾਰ ਹੈਗਾ ਉਸ ਰੇਟ, ਟਰੈਕਟਰ ਦੇ ਦਾਂਗੇ ਇੱਕ ਲੱਖ ਤੇ ਵੀਹ ਹਜ਼ਾਰ।
ਠੀਕ, ਇੱਕ ਲੱਖ ਵੀਹ ਹਜ਼ਾਰ ਦਾ ਲੈ।
ਆ ਜਾ ਉਰੇ। ਅੱਗੇ ਲਿਆ ਤੂੰ ਦੋ ਹਜ਼ਾਰ ਇੱਕ ਮਾਡਲ, ਤਿੰਨ ਸੌ ਅਠਾਹਠ, ਡਬਲ ਕਲੱਚ ਆ ਬਾਈ ਇਹ।
ਠੀਕ, ਤਿੰਨ ਸੌ ਅਠਾਹਠ ਆ ਗਿਆ।
ਮਗਰਿਆੜ ਨਵੇਂ ਲੱਗੇ ਟਰੈਕਟਰ ਦੇ, ਰਿੰਬਾਂ ਦੇ ਪੇਂਟ ਹੋਇਆ ਬਾਈ, ਬਾਕੀ ਸਾਰਾ ਰੀਜਨਲ ਆ ਉਸ।
ਠੀਕ,
ਚੱਲ ਚਲਾਵੇ ਦਾ ਜਮਾ ਓਕੇ ਆ।
ਚੱਲ ਚਲਾਏ ਦਾ ਪੂਰਾ ਓਕੇ ਆ।
ਰੇਟ ਚੈੱਕ ਕਰਾ ਦੇ, ਇੱਕ ਲੱਖ ਤੇ ਪੈਂਤੀ ਹਜ਼ਾਰ ਟਰੈਕਟਰ ਦੇ ਦਾਂਗੇ ਬਾਈ ਆਪਾਂ ਇੱਕ ਲੱਖ ਤੇ ਵੀਹ ਹਜ਼ਾਰ ਦਾ।
ਇਹਦਾ ਰੇਟ ਹੈਗਾ ਇੱਕ ਲੱਖ ਪੈਂਤੀ ਹਜ਼ਾਰ।
ਬਾਕੀ ਮੌਕੇ ਤੇ ਸੌਦਾ ਹੋ ਜੂ ਇਹ ਟਰੈਕਟਰ ਦਾ।
ਠੀਕ
ਤੇ ਵੀਡੀਓ ਨਾ ਮਾੜਾ ਜਿਹਾ ਦਾ ਦਾ ਮੋਟੇ ਮੋਟੇ ਟਰੈਕਟਰ ਦਿਖਾਵਾਂਗੇ, ਕਿਉਂ ਟਰੈਕਟਰ ਵਾਹਵਾ ਗਿਆ ਅੱਜ ਆਪਣੇ ਕੋਲੇ।
ਠੀਕ
ਨੜਿਨਵੇਂ ਮਾਡਲ ਆ ਉਹ ਸੁਣਾ, ਹਰਿਆਣਾ ਨੰਬਰ ਆ, ਪੰਜਾਬ ਚ ਨਾ ਹੋਇਆ, ਬਾਹਰ ਪੰਪ ਆ ਮਾੜਾ ਮੋਟਾ, ਚੈਮਰ ਤੇ ਥੱਲੇ ਰੰਗ ਹੋਇਆ, ਬਾਕੀ ਸਾਰਾ ਰੀਜਨਲ ਆ।
ਠੀਕ ਠੀਕ,
ਠੀਕ ਆ, ਟਾਇਰ ਹੈਗੇ ਟਰੈਕਟਰ ਦੇ ਤੀਹ ਪੈਂਤੀ ਪੈਸੇ। ਰੇਟ ਚੈੱਕ ਕਰਾ ਦੇ, ਇੱਕ ਲੱਖ ਚਾਲੀ ਹਜ਼ਾਰ ਇਹਦਾ ਹੈਗਾ, ਇੱਕ ਵੀਹ ਦਾ ਇਹ ਬਣ ਜੂਗਾ।
ਇੱਕ ਵੀਹ ਦਾ ਇਹ ਲੈ ਜਾ।
ਆ ਜਾ ਉਰੇ।
ਅੱਗੇ ਹੈਗਾ ਫੋਰਡ।
ਅੱਗੇ ਦਿਖਾ ਦੇ ਤਿਰਾਨਵੇਂ ਮਾਡਲ ਫੋਰਡ ਛੱਤੀ ਸੌ ਬਾਈ ਇਹ।
ਠੀਕ
ਜਿੰਨਾ ਵੀ ਹੈਗਾ ਰੀਜਨਲ ਆ, ਮੂਹਰਲੇ ਟਾਇਰ ਅੱਸੀ ਪਚਾਸੀ ਪੈਸੇ ਆ, ਮਗਰਲੇ ਕੰਮ ਦਿੰਦੇ ਹੈਗੇ ਆ ਯਾਰ।
ਠੀਕ
ਇਹਦੇ ਵੀ ਰੇਟ ਤੀ ਹੈਗਾ ਇੱਕ ਲੱਖ ਪੰਜ ਹਜ਼ਾਰ ਰੇਟ ਦਾ ਰੇਟ ਆ ਬਾਈ। ਜੇ ਕਿਸੇ ਨੇ ਤਿਆਰ ਕਰਾਉਣਾਗਾ ਪੜਤੇ ਜਾਂ ਨੱਬੇ ਹਜ਼ਾਰ ਦਾ ਰੇਟ ਬਣ ਜੂਗਾ।
ਠੀਕ ਹੈ, ਨੱਬੇ।
ਠੀਕ ਆ ਜੀ। ਅੱਗੇ ਉਰੇ ਆ ਜਾ, ਹਾਲੈਂਡ ਦਿਖਾ ਦੇ, ਦੋ ਹਜ਼ਾਰ ਤਿੰਨ ਮਾਡਲ ਆ, ਸਾਰਾ ਰੀਜਨਲ ਆ, ਮਗਰਲੇ ਟਾਇਰ ਨਵੇਂ ਆ ਬਾਈ, ਮੂਹਰਲੇ ਹੈਗੇ ਸੱਠ ਪੈਂਹਠ ਪੈਸੇ ਟਾਇਰ।
ਠੀਕ
ਠੀਕ ਆ, ਸੈਂਪਲ ਸਟੀਅਰਿੰਗ ਚ ਆ ਗਿਆ ਬਾਈ ਇਹ।
ਠੀਕ,
ਰੇਟ ਚੈੱਕ ਕਰਾ ਦੇ। ਆ ਜਾ ਉਰੇ। ਦੋ ਲੱਖ ਪੈਂਹਠ ਹਜ਼ਾਰ ਰੇਟ ਆ ਗਿਆ, ਟਰੈਕਟਰ ਬਣ ਜੂ ਉਸ ਮੌਕੇ ਤੇ ਇਹ ਦੋ ਲੱਖ ਤੇ ਪੰਤਾਲੀ ਹਜ਼ਾਰ।
ਦੋ ਲੱਖ ਪੰਤਾਲੀ ਹਜ਼ਾਰ।
ਆ ਜਾ ਉਰੇ, ਇੱਧਰ ਹੀ ਆ ਜਾ ਹੁਣ ਤੂੰ ਮਾੜਾ ਜਿਹਾ।
ਅਥਰਾ ਘੋੜਾ ਕਹਿੰਦਾ ਆ ਗਿਆ।
ਦੋ ਹਜ਼ਾਰ ਅੱਠ ਮਾਡਲ ਆ ਗਿਆ ਬਾਈ ਇਹ ਅਰਜਨ, ਚੈੱਕ ਕਰਾ ਦੇ।
ਠੀਕ
ਟਾਇਰ ਹੈਗੇ ਟਰੈਕਟਰ ਦੇ ਸੱਤਰ ਪਚੱਤਰ ਪੈਸੇ ਤੇ ਸਾਰਾ ਰੀਜਨਲ ਆ ਬਾਈ ਇਹ, ਪਾਵਰ ਸਟੀਅਰਿੰਗ ਚ ਆ ਗਿਆ।
ਠੀਕ,
ਟਰੈਕਟਰ ਦਾ ਰੇਟ ਆ ਗਿਆ ਤਿੰਨ ਲੱਖ ਤੇ ਪੰਤਾਲੀ ਹਜ਼ਾਰ।
ਤਿੰਨ ਲੱਖ ਪੰਤਾਲੀ ਹਜ਼ਾਰ, ਤਿੰਨ ਲੱਖ ਵੀਹ ਹਜ਼ਾਰ ਦਾ ਲੈ ਜੀ ਮਿੱਤਰੋ।
ਟਰੈਕਟਰ ਦੇ ਦਾਂਗੇ ਤਿੰਨ ਲੱਖ ਤੇ ਵੀਹ ਹਜ਼ਾਰ। ਆ ਜਾ ਉਰੇ, ਆ ਜਾ ਹੁਣ ਕਿਹੜਾ। ਅੱਗੇ ਤੁਹਾਨੂੰ ਇੱਕ ਸੋਨਾਲੀਕਾ ਹੋਰ ਦਿਖਾਉਂਦੇ ਆ ਬਾਈ, ਦੋ ਹਜ਼ਾਰ ਛੇ ਮਾਡਲ ਆ ਇਹ, ਸਾਰਾ ਰੀਜਨਲ, ਕੱਲੇ ਮਗਰੈੜਾਂ ਤੇ ਪੇਂਟ ਹੋਇਆ ਬਾਈ।
ਠੀਕ
ਟਾਇਰ ਹੈਗਾ ਟਰੈਕਟਰ ਦੇ ਬਾਈ ਸੱਠ ਪੈਂਹਠ ਪੈਸੇ, ਮੂਰਲੇ ਨਵੇਂ ਆ।
ਠੀਕ ਠੀਕ, ਦੋ ਲੱਖ ਨੱਬੇ ਹਜ਼ਾਰ,
ਰੇਟ ਚੈੱਕ ਕਰਾ ਦੇ ਹੁਸਨੇ ਦਾ ਵੀ, ਦੋ ਲੱਖ ਨੱਬੇ ਹਜ਼ਾਰ ਟਰੈਕਟਰ ਦਾ ਰੇਟ ਆ, ਟਰੈਕਟਰ ਬਣ ਜੂ ਮੌਕੇ ਤੇ ਦੋ ਲੱਖ ਤੇ ਸੱਠ ਹਜ਼ਾਰ ਦਾ।
ਦੋ ਲੱਖ ਸੱਠ ਹਜ਼ਾਰ ਦਾ।
ਅੱਗੇ ਉਰੇ ਲਿਆ ਹੋਰ ਆ ਜਾ, ਦੋ ਹਜ਼ਾਰ ਪੰਜ ਮਾਡਲ ਅੱਠ ਸੌ ਪਚਵੰਜਾ ਬਾਈ, ਹਰਿਆਣਾ ਨੰਬਰ ਆ, ਟਰੈਕਟਰ ਦੇ ਟਾਇਰ ਹੈਗੇ ਨਵੇਂ ਚਾਰੇ, ਹਰਿਆਣਾ ਨੰਬਰ ਆ, ਟਾਇਰ ਨਵੇਂ ਆ, ਸਾਰਾ ਰੀਜਨਲ ਆ ਜਿੰਨਾ ਵੀ ਆ ਹੁਸਨ, ਕੱਲਾ ਮਾੜਾ ਮੋਟਾ ਜਮਾ ਜੈਨੂਅਨ।
ਠੀਕ, ਐਚ ਆਰ ਨੰਬਰ ਆ ਗਿਆ। ਠੀਕ, ਪੂਰਾ ਜੈਨੂਨ ਆ ਗਿਆ। ਠੀਕ,
ਦੋ ਲੱਖ ਪਚੱਤਰ ਹਜ਼ਾਰ ਰੁਪਏ ਟਰੈਕਟਰ ਦਾ ਰੇਟ, ਟਰੈਕਟਰ ਬਣ ਜੂ ਦੋ ਲੱਖ ਤੇ ਸੱਠ ਹਜ਼ਾਰ ਦਾ।
ਦੋ ਲੱਖ ਸੱਠ ਹਜ਼ਾਰ,
ਅੱਗੇ ਉਹਦੇ ਲਿਆ ਨੌ ਮਾਡਲ ਹਾਲੈਂਡ ਆ ਗਿਆ ਬਾਈ, ਛੱਤੀ ਤੀਹ, ਮਗਰ ਦੇ ਟਾਇਰ ਹੈਗੇ ਆ ਅੱਧੇ, ਮੂਹਰਲੇ ਨਵੇਂ ਵਰਗੀ ਪਏ ਆ ਬਾਈ, ਪਾਵਰ ਸਟੀਅਰਿੰਗ ਆ ਗਿਆ ਇਹ ਤੇ ਪੰਜਾਬ ਨੰਬਰ ਆ।
ਨੌ ਮਾਡਲ। ਠੀਕ, ਪੰਜਾਬ ਨੰਬਰ ਆ ਗਿਆ।
ਹਾਂ, ਹਾਲੈਂਡ
ਹੌਲੈਂਡ ਪਲੱਸ ਚ ਆ ਗਿਆ।
ਸਾਈਡ ਗੇਅਰ ਆ ਗਿਆ।
ਠੀਕ, ਸਾਈਡ ਗੇਅਰ ਆ ਗਿਆ।
ਰੇਟ ਚੈੱਕ ਕਰਾ ਦੇ, ਦੋ ਲੱਖ ਤੇ ਨੱਬੇ ਹਜ਼ਾਰ, ਟਰੈਕਟਰ ਦੇ ਦਾਂਗੇ ਦੋ ਲੱਖ ਤੇ ਸੱਤਰ ਹਜ਼ਾਰ।
ਦੋ ਲੱਖ ਨੱਬੇ, ਦੋ ਲੱਖ ਸੱਤਰ ਹਜ਼ਾਰ ਦਾ।
ਆ ਜਾ ਉਰੇ।
ਅੱਗੇ ਦਿਖਾ ਦੇ ਛੱਤੀ ਸੌ ਫੋਰਡ।
ਛੱਤੀ ਸੌ ਫੋਰਡ।
ਪਚਾਨਵੇਂ ਮਾਡਲ ਆ ਬਾਈ, ਸਾਰਾ ਰੀਜਨਲ ਆ ਜਿੰਨਾ ਵੀ ਆ ਉਹ ਸੁਣਾ।
ਠੀਕ।
ਕਿਤੇ ਕਲਮ ਨਹੀਂ ਲੱਗੀ, ਮਗਰਿਆ ਟਰੈਕਟਰ ਦੇ ਨਵੇਂ ਲੱਗੇ ਆ ਬਾਈ। ਫਸਟ ਪਾਰਟੀ ਆ ਇਹ, ਸੈਕੰਡ ਥਾਂ ਆਪਣੇ ਕੋਲੇ ਆਇਆ।
ਠੀਕ।
ਪਾਣੀ ਪੂਣੀ ਵਾਲੇ ਫਿਲਟਰ ਟਰੈਕਟਰ ਦੇ ਸਪੈਸ਼ਲ ਲੱਗੇ ਹੋਏ ਆ ਬਾਈ।
ਠੀਕ।
ਲਾਈਟਾਂ ਲੂਟਾਂ ਦਿਖਾ, ਬੈਂਪਰ ਬੂੰਪਰ ਦਾ ਕਿੱਡਾ ਚੰਗਾ ਪਿਆ ਹੈਗਾ। ਇੱਥੋਂ ਦਿਖਾ ਟਰੈਕਟਰ ਕਿੱਡਾ ਸੋਹਣਾ ਪਿਆ ਉਹ, ਕਿਤੇ ਲੀਕਿੰਗ ਸ਼ੀਕਿੰਗ ਹੈ ਨਹੀਂ ਟਰੈਕਟਰ ਦੀ ਬਾਈ। ਤੇ ਮੇਨ ਚੀਜ਼ ਹੋਰ ਦਿਖਾ ਦੇ ਬਾਈ, ਹੁਣ ਤੁਸੀਂ ਅੰਦਾਜ਼ਾ ਲਾ ਲਿਓ ਟਰੈਕਟਰ ਕਿੰਨਾ ਕੁ ਸਮਾਂ ਪਿਆ ਹੈਗਾ।
ਠੀਕ।
ਆਹ ਸੀਟ ਸੂਟ ਟਰੈਕਟਰ ਦੇ ਨਾਲ ਦੀ ਆ, ਨਾਲ ਦੀ ਸੀਟ ਆ ਬਾਈ, ਹੁੱਕ ਨਵੀਂ ਲੱਗੀ ਆ।
ਨਾਲ ਦੀ ਸੀਟ ਆ ਗਈ। ਠੀਕ।
ਤੇ ਟਰੈਕਟਰ ਦਾ ਰੇਟ ਚੈੱਕ ਕਰਾ ਦੇ ਹੁਸਨ ਨਾਲ।
ਰੇਟ ਹੈਗਾ ਇਹਦਾ ਮਿੱਤਰੋ ਦੋ ਲੱਖ ਪੱਚੀ ਹਜ਼ਾਰ।
ਦੋ ਲੱਖ ਪੱਚੀ ਹਜ਼ਾਰ ਹੋਊਗਾ ਟਰੈਕਟਰ ਦਾ ਰੇਟ, ਟਰੈਕਟਰ ਦੇ ਦਾਂਗੇ ਆਪਾਂ ਜਿਹੜਾ ਵੀਡੀਓ ਦੇਖ ਕੇ ਉਹ ਫਿਕਸ ਰੇਟ ਇੱਕ ਲੱਖ ਤੇ ਸੱਤਰ ਹਜ਼ਾਰ।
ਇੱਕ ਲੱਖ ਸੱਤਰ ਹਜ਼ਾਰ ਦਾ।
ਹਾਂ, ਆ ਜਾ ਉਰੇ ਹੁਣ ਆਸ਼ੇ ਤੇ ਆ ਜਾ। ਅੱਗੇ ਤੁਹਾਨੂੰ ਦਿਖਾਉਂਦੇ ਆ ਆਸ਼ਾ ਪਚਾਨਵੇਂ ਮਾਡਲ ਬਾਈ।
ਐਕਸਰੇ ਜੱਸੀ ਪਚਾਨਵੇਂ ਮਾਡਲ ਆਸ਼ਾ,
ਠੀਕ ਆ, ਪੰਜਾਬ ਨੰਬਰ ਆ ਬਠਿੰਡੇ ਦਾ ਹੁਸਨ, ਸਾਰਾ ਰੀਜਨ ਵਾਲਾ ਟਰੈਕਟਰ ਦੇ ਕਿਤੇ ਛੱਟਾ ਰੰਗ ਦਾ ਨੇੜੇ ਵੀ ਨਹੀਂ ਆਇਆ।
ਪੰਜਾਬ ਨੰਬਰ ਬਠਿੰਡਾ। ਠੀਕ।
ਟਾਇਰ ਟਰੈਕਟਰ ਦੇ ਅੱਧੇ ਆ ਬਾਈ, ਤੇ ਗੇਅਰ ਇੰਜਨ ਦਾ ਪੂਰਾ ਚੰਗਾ, ਮਗਰਾੜ ਮਗਰੂੜ ਲੱਗੇ ਆ, ਸੀਟਾਂ ਵੀ ਚੰਗੀਆਂ ਲੱਗੀਆਂ, ਛਤਰੀ ਵੀ।
ਠੀਕ।
ਟਰੈਕਟਰ ਦਾ ਰੇਟ ਚੈੱਕ ਕਰਾ।
ਇੱਕ ਲੱਖ ਅਠੱਤੀ ਹਜ਼ਾਰ।
ਇੱਕ ਲੱਖ ਅਠੱਤੀ ਹਜ਼ਾਰ ਹੋ ਗਿਆ ਹੁਸਨ ਟਰੈਕਟਰ ਦਾ ਰੇਟ। ਟਰੈਕਟਰ ਦੇਵਾਂਗੇ ਇੱਕੋ ਹੀ ਰੇਟ ਇੱਕ ਲੱਖ ਤੇ ਪੰਦਰਾਂ ਹਜ਼ਾਰ ਦਾ।
ਇੱਕ ਲੱਖ ਪੰਦਰਾਂ ਹਜ਼ਾਰ।
ਚਾਬੀ ਨਾਲ ਹਜ਼ਾਰ ਰੁਪਏ ਇਹਦੇ ਵੀ ਛੋਟਾ, ਸੈਲਫ ਸੂਲਫ ਟਰੈਕਟਰ ਦੇ ਸਾਰੀ ਨਾਲ ਦੀ ਬਾਈ ਆ ਬਾਈ।
ਠੀਕ।
ਜੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਤੇ ਕਮੈਂਟ ਕਰ ਦਿਓ ਬਾਈ, ਤੇ ਹਾਜ਼ਰੀ ਜ਼ਰੂਰ ਲਵਾਓ ਤੁਹਾਰੇ ਭਰਾ ਵਾ ਭਰਾ ਵੀ ਕਿੱਥੋਂ ਕਿੱਥੋਂ ਦੇ ਭਰਾ ਆਪਾਂ ਨੂੰ ਦੇਖਦੇ ਆ ਬਾਈ। ਠੀਕ ਆ, ਨੰਬਰ ਚੁਰਾਨਵੇਂ ਸੱਤ ਸਤਾਸੀ ਉਣੰਜਾ ਤਿੰਨ ਸੌ ਇਕਾਨਵੇਂ।
ਠੀਕ, ਨੰਬਰ ਬੋਲ ਦਿਓ ਇੱਕ ਵਾਰ।
ਇੱਕ ਬਾਈ ਜੇ ਮੇਰਾ ਨੰਬਰ ਕਈ ਵਾਰੀ ਨਾ ਲੱਗੇ WhatsApp ਤੇ ਮੈਸੇਜ ਕਰਕੇ ਛੱਡ ਦਿਆ ਕਰੋ, ਮੈਂ ਤੁਹਾਨੂੰ ਬੈਕ ਕਾਲ ਕਰ ਲਿਆ ਕਰੂੰਗਾ।
ਠੀਕ।
ਠੀਕ ਆ, ਧੰਨਵਾਦ ਬਾਈ।